ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਜਦੋਂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਬਗ਼ਦਾਦ ਜਾਂਦੇ ਨੇ, ਉੱਥੇ ਜਾ ਕੇ ਫਿਰ ਕੀ ਕੌਤਕ ਹੁੰਦਾ, ਕਿਸ ਤਰ੍ਹਾਂ ਦਾ ਮੇਲ ਜੋਲ ਹੁੰਦਾ, ਕੀ ਉੱਥੇ ਕਰਨ ਜਾਂਦੇ ਨੇ ਤੇ ਕਿਸ ਤਰ੍ਹਾਂ ਲੋਕਾਂ ਨੂੰ ਸੇਧ ਦਿੰਦੇ ਨੇ, ਉਹ ਸਾਰੀ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਸੁਣਾਂਗੇ ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਗ਼ਦਾਦ ਗਏ। ਜਿਹੜੀ ਇੱਕ ਪੌੜੀ ਰਾਤ ਵਾਲੀ ਰਹਿ ਗਈ ਸੀ, ਉਹਨੂੰ ਪੂਰੀ ਕਰ। ਜਦੋਂ ਬਗ਼ਦਾਦ ਗਏ, ਬਗ਼ਦਾਦ ਉਹ ਸ਼ਹਿਰ ਹੈ ਜਿਹੜਾ ਪੀਰਾਂ ਦਾ ਗੜ੍ਹ ਅਖਵਾਉਂਦਾ ਹੈ। ਤਾਈਓ ਭਾਈ ਗੁਰਦਾਸ ਜੀ ਨੇ ਕਿਹਾ, ਗੜ੍ਹ ਬਗ਼ਦਾਦ ਨਿਭਾਏ ਕੈ। ਪੀਰਾਂ ਦਾ ਗੜ੍ਹ ਸੀ ਬਗ਼ਦਾਦ। ਜਦੋਂ ਬਾਦਸ਼ਾਹ ਬਗ਼ਦਾਦ ਗਏ ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਬਗ਼ਦਾਦ ਦੇ ਬਾਹਰ-ਬਾਹਰ ਜਾ ਕੇ ਡੇਰਾ ਕੀਤਾ। ਸ਼ੀਆ ਤੇ ਸੁੰਨੀਆਂ ਦਾ ਇਲਾਕਾ ਹੈ, ਤੁਹਾਨੂੰ ਪਤਾ ਹੈ ਬਗ਼ਦਾਦ ਜਿਹੜੇ ਨੇ ਉਹ ਸਾਰੇ ਸੁੰਨੀ ਨੇ। ਜਦੋਂ ਉੱਥੇ ਬਾਦਸ਼ਾਹ ਨੇ ਬਾਹਰ-ਬਾਹਰ ਡੇਰਾ ਕੀਤਾ, ਭਾਈ ਗੁਰਦਾਸ ਜੀ ਲਿਖਦੇ, ਫਿਰ ਬਾਬਾ ਗਿਆ ਬਗ਼ਦਾਦ ਨੂੰ। ਬਾਹਰ ਜਾਏ ਕੀਆ ਅਸਥਾਨਾ, ਸ਼ਹਿਰ ਤੋਂ ਬਾਹਰ-ਬਾਹਰ ਡੇਰਾ ਲਾ ਲਿਆ, ਬਹਿ ਗਏ। ਇੱਕ ਬਾਬਾ ਅਕਾਲ ਰੂਪ, ਪੜ੍ਹੋ, ਇੱਕ ਬਾਬਾ, ਤੁਹਾਡੀ ਆਵਾਜ਼ ਆਉਣੀ ਚਾਹੀਦੀ, ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਦੂਜਾ ਰਵਾਬੀ ਮਰਦਾਨਾ, ਦੂਜਾ ਰਵਾਬੀ ਮਰਦ। ਹੁਣ ਵੇਖਿਓ ਨਾਮ ਦੀ ਸ਼ਕਤੀ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਜਦੋਂ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ ਨਾ, ਸਵੇਰ ਦਾ, ਪੂਰੇ ਬਗ਼ਦਾਦ ਦੇ ਲੋਕ ਸੁੱਤੇ ਨੇ, ਅਜੇ ਨਮਾਜ਼ ਅਦਾ ਹੋਣੀ ਹੈ, ਅੰਮ੍ਰਿਤ ਵੇਲਾ ਹੋਇਆ। ਬਾਦਸ਼ਾਹ ਨੇ ਕਿਹਾ, ਮਰਦਾਨਿਆਂ ਰਬਾਬ ਛੇੜ, ਆਪਾਂ ਖੁਦਾ ਦੀ ਬਾਂਗ ਦਈਏ। ਭਾਈ ਮਰਦਾਨੇ ਰਬਾਬ ਛੇੜੀ। ਬਾਦਸ਼ਾਹ ਬਗ਼ਦਾਦ ਦੇ ਬਾਹਰ ਬੈਠਿਆਂ ਬੋਲੇ, ਇੱਕ ਓੰਕਾਰ ਸਤਿਨਾਮ। ਆਖੋ, ਇੱਕ ਓਮ ਸਤ, ਉੱਚੀ ਸੁਰ ਚ ਕਹੋ, ਇੱਕ ਓੰਕਾਰ ਸਤਿਨਾਮ, ਇੱਕ ਓਮ ਸਤਿਨਾਮ।
ਪੂਰੇ Baghdad ਵਿੱਚ ਸੁੰਨ ਪੈ ਗਈ, ਹੈਰਾਨ ਹੋ ਗਏ, ਕੌਣ ਗਾ ਰਿਹਾ ਹੈ? ਜਿੰਨੇ ਕਾਜੀ ਹਾਜੀ ਇਕੱਠੇ ਹੋ ਗਏ ਉਸੇ ਵਕਤ, ਜਿੰਨੇ ਪੀਰ ਸਨ ਇਕੱਠੇ ਹੋ ਗਏ ਉਸੇ ਵਕਤ। ਕੌਣ ਗਾ ਰਿਹਾ ਹੈ? ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ, ਸੁਨ ਮੁਨ ਨਗਰੀ ਭਈ, ਦੇਖ ਪੀਰ ਪਿਆ ਹੈਰਾਨਾ। ਸਭ ਤੋਂ ਵੱਡਾ ਪੀਰ ਦਸਤਗੀਰ ਹੈਰਾਨ ਹੋ ਗਿਆ, ਇਹ ਗਾਉਣ ਵਾਲੇ ਨੇ ਨਗਰੀ ਸੁੰਨ ਕਰ ਦਿੱਤੀ। ਸ਼ਬਦ ਦੀ ਇੰਨੀ ਵੱਡੀ ਤਾਕਤ, ਲੋਕ ਸੁੰਨ ਹੋ ਗਏ ਸੁਣ ਕੇ। ਉਹ ਇਕੱਠੇ ਹੋ ਕੇ ਆਏ। ਪੀਰ ਦਸਤਗੀਰ ਨੇ ਆਪਣੇ ਮੁਰੀਦ ਘੱਲੇ, ਜਾਓ ਪੁੱਛੋ ਕੌਣ ਹੈ। ਉਹਨਾਂ ਜਾ ਕੇ ਦੱਸਿਆ, ਕਹਿੰਦੇ ਜੀ ਕੋਈ ਗੁਰੂ ਨਾਨਕ ਸਾਹਿਬ ਆਏ ਨੇ, ਅਕਾਲ ਰੂਪ ਕਲਯੁਗ ਦੇ ਅਵਤਾਰ, ਨਾਲ ਉਹਨਾਂ ਦੇ ਭਾਈ ਮਰਦਾਨੇ, ਉਹ ਗਾ ਰਹੇ ਨੇ। ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਘਰ ਹਾਨਾ। ਪੁੱਛਿਆ ਪੀਰ ਦਸਤਗੀਰ ਨੇ, ਕੌਣ ਹੈ, ਇਹਦਾ ਘਰਾਣਾ ਕੌਣ ਹੈ? ਉਹ ਦੱਸਣ ਵਾਲਿਆਂ ਕਿਹਾ ਜੀ ਗੁਰੂ ਨਾਨਕ ਆਏ ਨੇ। ਪੀਰ ਦਸਤਗੀਰ ਨੇ ਕਿਹਾ ਉਸ ਨਾਨਕ ਨੇ Baghdad ਵਿੱਚ ਆ ਕੇ ਦੋ ਗਲਤੀਆਂ ਕੀਤੀਆਂ ਨੇ। ਇਸੇ ਵਕਤ ਪੀਰ ਮੁਰੀਦ ਕਾਜੀ ਇਕੱਠੇ ਕਰੋ, ਬਾਬੇ ਨਾਨਕ ਨੂੰ ਹੁਣੇ ਇਸੇ ਵਕਤ ਤਲਬ ਕੀਤਾ ਜਾਏਗਾ। ਗਲਤੀਆਂ ਕਿਹੜੀਆਂ ਨੇ? ਪਹਿਲੀ ਗੱਲ, Baghdad ਦੇ ਅੰਦਰ ਨਮਾਜ਼ ਦੇ ਵਕਤ ਉਹਨਾਂ ਕਿਸੇ ਹੋਰ ਦਾ ਕਲਾਮ ਪੜ੍ਹਿਆ ਹੈ, ਤੇ ਦੂਜੀ ਗੱਲ, ਸਾਡੇ Baghdad ਵਿੱਚ ਸਾਜ਼ ਮਨਾਉਣ ਵਜਾਉਣਾ ਮਨ੍ਹਾ ਹੈ, ਉਹ ਰਬਾਬ ਵਜਾ ਕੇ ਗਾ ਰਿਹਾ ਹੈ। ਇੱਥੇ ਸਾਜ਼ ਨਾਲ ਗਾਉਣਾ, ਸਾਜ਼ ਵਜਾਉਣਾ ਮਨ੍ਹਾ ਹੈ, ਉਹ ਸਾਜ਼ ਵਜਾ ਕੇ ਗਾ ਰਿਹਾ ਹੈ। ਇਕੱਠੇ ਹੋ ਗਏ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਆਏ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੈ, ਹੱਥਾਂ ਵਿੱਚ ਵੱਟੇ ਪਕੜੇ ਹੋਏ ਨੇ। ਪੀਰ ਦਸਤਗੀਰ ਨੇ ਕਿਹਾ ਜਦੋਂ ਮੈਂ ਇਸ਼ਾਰਾ ਕਰਾਂ ਪੱਥਰ ਮਾਰ ਮਾਰ ਕੇ ਮਾਰ ਦੇਣੇ ਬਾਬੇ ਨਾਨਕ। ਪਰ ਕਿਹਦੇ ਵਿੱਚ ਤਾਕਤ ਹੈ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੱਥਰ ਮਾਰ ਸਕੇ? ਕਿਉਂਕਿ ਸਤਿਗੁਰ ਅਗਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ, ਗੁਰੂ ਨਾਨਕ ਦੀ ਝਾਲ ਕੋਈ ਝੱਲ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਤੱਖ ਰੱਬ ਨਿਰੰਕਾਰ ਰੂਪ ਨੇ। ਬਾਬੇ ਨਾਨਕ ਅੱਗੇ ਤਾਂ 300-300 ਸਾਲ ਦੀ ਉਮਰ ਦੇ ਜੋਗੀ, ਰਿੱਧੀਆਂ ਸਿੱਧੀਆਂ ਕਰਾਮਾਤਾਂ ਵਾਲੇ ਜਿਹੜੇ ਖੜੇ ਖਲੋਤੇ ਮੰਤਰ ਪੜ੍ਹ ਕੇ ਰੂਪ ਬਦਲ ਲੈਂਦੇ ਸੀ, ਉਹਨਾਂ ਦੀ ਪੇਸ਼ ਨਹੀਂ ਚੱਲੀ ਗੁਰੂ ਨਾਨਕ ਸਾਹਿਬ ਮਹਾਰਾਜ। ਗੁਰੂ ਨਾਨਕ ਸਾਹਿਬ ਦੀ ਝਾਲ ਕੌਣ ਝੱਲ ਸਕਦਾ ਹੈ? ਉਹ ਭਾਗਾਂ ਵਾਲਿਓ, ਮੇਰੇ ਮਨ 'ਚ ਸਵੇਰੇ ਹੀ ਸੁਣਦਿਆਂ ਇਹ ਵਿਚਾਰ ਆਈ, ਐ ਸੱਚੇ ਪਾਤਸ਼ਾਹ, ਇਹ ਤੇਰੇ ਤੋਂ ਵੱਡੀ ਹੋਰ ਕੋਈ ਕਰਾਮਾਤ ਕਰ ਨਹੀਂ ਸਕਦਾ। ਆ ਵੀ ਤੇਰੀ ਬਖਸ਼ਿਸ਼ ਹੈ ਕਿ ਤੇਰੀ ਨਦਰ ਕਿਰਪਾ ਨਾਲ ਦੇਸ਼ ਦੇ ਰਾਜੇ ਦੇ ਮਨ ਵਿੱਚ ਐਸੀ ਸੁਮੱਤ ਵੱਜੀ ਹੈ, ਉਹਨੇ ਉੱਠ ਕੇ ਸਵੇਰੇ ਕਹਿ ਦਿੱਤਾ ਨਾ ਤਿੰਨੇ ਕਾਨੂੰਨ ਰੱਦ ਹੈ।
ਇਹ ਮੇਰੇ ਗੁਰੂ ਨਾਨਕ ਸਾਹਿਬ ਦੀ ਨਜ਼ਰ ਹੋਈ ਹੈ। ਐਵੇਂ ਕੋਈ ਬੰਦਾ ਕਹੇ ਜੀ ਅਸੀਂ ਕਰਾ ਲਏ, ਅਸੀਂ ਨਹੀਂ ਕਰਾਏ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਨਜ਼ਰ ਹੈ। ਹਰ ਸਿੱਖ ਦੀ ਅਰਦਾਸ ਸੀ, ਪਾਤਸ਼ਾਹ ਜੇ ਬਾਬਰ ਨੂੰ ਜਾਬਰ ਕਹਿ ਸਕਦਾ, ਤੂੰ ਕਹਿ ਸਕਦਾ। ਜੇ ਤੇਰੀ ਜ਼ੁਬਾਨ ਦਾ ਬੋਲ ਬਾਬਰ ਨੂੰ ਬਦਲ ਸਕਦਾ, ਇਹ ਤੇ ਗੱਲ ਹੀ ਕੁਛ ਨਹੀਂ, ਇਹ ਕੀ ਹੈ? ਗੁਰੂ ਨਾਨਕ ਬਦਲ ਦਿੰਦੇ ਨੇ। ਖੈਰ, ਸਤਿਗੁਰੂ ਸਾਹਿਬ ਦਾ ਭਲਾ ਕਰਨ। ਆਪਾਂ ਕਿਸੇ ਅਹੰਕਾਰ ਵਿੱਚ ਕੋਈ ਹੋਰ ਆਲੇ ਦੁਆਲੇ ਗੱਲਾਂ ਨਹੀਂ ਕਰਨੀਆਂ, ਸ਼ੁਕਰਾਨਾ ਕਰਨਾ। ਸਿੱਖ ਕਦੇ ਹੰਕਾਰੀ ਨਹੀਂ ਹੁੰਦਾ। ਜਿਹੜੇ ਲੋਕ ਜਿੱਤ ਦੇ ਜਸ਼ਨ ਢੋਲ ਵਜਾ ਵਜਾ ਕੇ ਕਰਦੇ ਨੇ, ਜਿੱਦਣ ਹਾਰ ਗਲ ਪੈਂਦੀ, ਹਾਰਟ ਅਟੈਕ ਵੀ ਉਹਨਾਂ ਨੂੰ ਹੁੰਦਾ।
ਵਾਹਿਗੁਰੂ।
ਇਸ ਲਈ ਸਿੱਖ ਕਦੇ ਹੰਕਾਰੀ ਨਹੀਂ ਹੁੰਦਾ। ਉਹ ਹਰ ਸੁੱਖ ਵਿੱਚ ਸ਼ੁਕਰਗੁਜ਼ਾਰ ਰਹਿੰਦਾ ਰੱਬ ਦਾ, ਉਹ ਕਦੇ ਹਉਮੈ ਦਾ ਇਜ਼ਹਾਰ ਨਹੀਂ ਕਰਦਾ।
ਧੰਨ ਗੁਰੂ
ਇੱਥੋਂ ਤੱਕ ਮੇਰੇ ਦਸਮ ਪਾਤਸ਼ਾਹ ਨੇ 14 ਜੰਗਾਂ ਜਿੱਤੀਆਂ।
ਵਾਹਿਗੁਰੂ
ਜੰਗ ਜਿੱਤਣ ਤੋਂ ਬਾਅਦ ਕਲਗੀਧਰ ਪਾਤਸ਼ਾਹ ਦਾ ਕੀ ਕਹਿਣਾ ਹੈ? ਜੁਗ ਜੁੱਧ ਜਿੱਤੇ ਇਨਹੀ ਕੇ ਪ੍ਰਸਾਦ। ਇਹ ਥੋੜੀ ਕਿ ਮੈਂ ਜਿੱਤ ਲਿਆ। ਜਦੋਂ ਗੱਲ ਫਤਿਹ ਦੀ ਆਈ, ਜਦੋਂ ਗੱਲ ਜਿੱਤ ਦੀ ਆਈ, ਉਦੋਂ ਪਾਤਸ਼ਾਹ ਨੇ ਕਿਹਾ ਨਾ ਖਾਲਸਾ ਮੇਰਾ ਹੈ, ਨਾ ਜਿੱਤ ਮੇਰੀ ਹੈ। ਉਹ ਦੁਨੀਆ ਦੇ ਲੋਕੋ, ਖਾਲਸਾ ਵੀ ਵਾਹਿਗੁਰੂ ਦਾ ਤੇ ਜਿੱਤ ਵੀ ਵਾਹਿਗੁਰੂ ਦੀ।
ਵਾਹਿਗੁਰੂ ਜੀ
ਤਾਂ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੈਰ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਪੱਥਰ ਲੈ ਕੇ ਆ ਗਏ ਬਗਦਾਦ ਦੇ ਪੀਰ। ਕਹਿੰਦੇ ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਘਰਾਨਾ। ਫੇਰ ਦੁਹਰਾਇਣ ਦਸਤਗੀਰ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆ ਗਏ। ਜਦੋਂ ਮੁਰੀਦਾਂ ਜਾ ਕੇ ਕਿਹਾ Baba Nanak ਆਇਆ, ਤੇ ਫਿਰ ਨਾਲ ਦਸਤਗੀਰ ਵੀ ਆ ਗਿਆ। ਪਾਤਸ਼ਾਹ ਨੇ ਹੁਣ ਜਿਹੜੀ ਬਾਂਗ ਦਿੱਤੀ ਸਾਰਿਆਂ ਨੂੰ ਇਕੱਠੇ ਕਰਕੇ, ਉਹ ਬੜੀ ਅਨੋਖੀ ਸੀ। ਜਦੋਂ ਸਾਰੇ ਇਕੱਠੇ ਹੋ ਗਏ ਨਾ, ਇਤਰਾਜ਼ ਤਾਂ ਉਹਨਾਂ ਨੂੰ ਇਹ ਸੀ ਵੀ ਰਬਾਬ ਨਾਲ ਕਿਉਂ ਗਾਉਂਦੇ ਨੇ। ਜਿਹੜੀ ਗੱਲ ਅਗਲੀ ਕਹੀ, ਉਹ ਤਾਂ ਫਿਰ ਸਾਰੇ ਪੀਰ ਦਸਤਗੀਰ ਵਰਗੇ ਛੋਟੇ ਵੱਡੇ ਪੀਰ ਹਿੱਲ ਗਏ ਨਾ। ਪਾਤਸ਼ਾਹ ਨੇ ਫਿਰ ਕੀ ਕਿਹਾ ਸੁਣਿਓ। ਹਜ਼ੂਰ ਉੱਚੀ ਆਵਾਜ਼ 'ਚ ਬੋਲੇ, ਕਹਿੰਦੇ ਪਾਤਾਲਾਂ ਪਾਤਾਲ ਲੱਖ। ਹਜ਼ੂਰ ਨੇ ਉੱਚੀ ਸੁਰ ਵਿੱਚ ਬਾਂਗ ਦਿੱਤੀ, ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਬੜੋ ਓੜਕ ਓੜਕ ਭਾਲ ਥਕੇ, ਵੇਦ ਕਹਿਣੇ ਇੱਕ ਬਾਤ।
ਸਕੇ ਵੇਦ ਕਹੇ ਕਵਾਤ।
ਪਾਤਾਲਾਂ ਆਕਾਸ਼ ਲੱਖ, ਓੜਕ ਭਾਲੀ ਖਬਰ ਸੁਣਾਈ।
ਵਾਹਿਗੁਰੂ।
ਦਸਤਗੀਰ ਤਾਂ ਐ ਗੁੱਸੇ 'ਚ ਆ ਗਿਆ ਜਿਵੇਂ ਸੱਪ ਨੇ ਡੰਗ ਲਿਆ ਹੋਵੇ।
ਧੰਨ ਗੁਰੂ
ਉਹਦੇ ਸੀਨੇ ਤੇ ਸੱਪ ਲੇਟਣ ਲੱਗ ਪਿਆ। ਉਹਨੇ ਕਿਹਾ ਬਾਬਾ ਤੂੰ ਤੀਜੀ ਗਲਤੀ ਕਰ ਲਈ ਹੈ, ਤੂੰ ਕੱਲਾ ਰਬਾਬ ਨਾਲ ਗਾਇਆ ਨਹੀਂ, ਤੂੰ ਸਾਡੇ ਇਸਲਾਮ ਦੇ ਖਿਲਾਫ ਵੀ ਬੋਲ ਪਿਆ। ਪਾਤਸ਼ਾਹ ਨੇ ਕਿਹਾ, ਨਹੀਂ, ਤੁਹਾਨੂੰ ਭੁਲੇਖਾ ਹੈ। ਕਹਿੰਦਾ ਜੀ ਭੁਲੇਖਾ ਕਿਉਂ ਹੈ? ਸਾਡੇ ਰੱਬ ਨੇ ਕਿਹਾ 14 ਲੋਕ ਨੇ, 14 ਤਬਕ, 7 ਪਤਾਲ, 7 ਆਕਾਸ਼, ਤੇ ਬਾਬਾ ਤੂੰ ਲੱਖਾਂ ਹੀ ਲੱਖਾਂ ਕਹੀ ਜਾਂਦਾ। ਇਹ ਤਾਂ ਸਾਡੇ ਧਾਰਮਿਕ ਗ੍ਰੰਥ ਦੇ ਉਲਟ ਹੈ। ਸਾਡੇ ਸ਼ਹਿਰ ਵਿੱਚ ਬਹਿ ਕੇ ਸਾਡੇ ਖਿਲਾਫ ਕਹਿੰਦਾ। ਸਾਡਾ ਰੱਬ ਕਹਿੰਦਾ 14 ਨੇ, ਤੂੰ ਲੱਖਾਂ ਕਹਿੰਦਾ ਕਿ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਤੁਹਾਨੂੰ ਭੁਲੇਖਾ ਹੈ, ਤੁਹਾਡੇ ਹਜ਼ਰਤ ਮੁਹੰਮਦ ਸਾਹਿਬ ਨੇ ਸਹੀ ਕਿਹਾ, ਗਲਤ ਨਹੀਂ ਕਿਹਾ।
ਵਾਹਿਗੁਰੂ।
ਸਾਰੇ ਮੁਸਲਮਾਨ ਸ਼ਾਂਤ ਹੋ ਗਏ ਇੱਕਦਮ, ਕਹਿੰਦੇ ਬਾਦਸ਼ਾਹ ਤਾਂ ਸਹੀ ਕਹਿਣ ਲੱਗ ਪਏ। ਸਤਿਗੁਰਾਂ ਕਿਹਾ ਭਾਈ ਹਜ਼ਰਤ ਸਾਹਿਬ ਨੇ ਸਹੀ ਕਿਹਾ, ਹਜ਼ਰਤ ਮੁਹੰਮਦ ਸਾਹਿਬ ਨੇ, ਉਹਨਾਂ ਗਲਤ ਨਹੀਂ ਕਿਹਾ। ਉਹਨਾਂ ਕਿਹਾ 14 ਲੋਕ ਨੇ, 7 ਪਤਾਲ, 7 ਆਕਾਸ਼, 14 ਤਬਕ ਨੇ। ਬਾਦਸ਼ਾਹ ਕਹਿੰਦੇ ਉਹਨਾਂ ਸੱਚ ਕਿਹਾ, ਪਰ ਮੈਂ ਵੀ ਸੱਚ ਕਹਿ ਰਿਹਾ। ਪਤਾ ਕਿਉਂ? ਉਹ ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਹ ਨਹੀਂ ਕਹਤੇ, ਜਿੰਨੇ ਮੈਨੂੰ ਨਜ਼ਰ ਆ ਰਹੇ ਮੈਂ ਕਹਿ ਰਿਹਾ। ਗਲਤ ਕੋਈ ਵੀ ਨਹੀਂ। ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਹ ਨਹੀਂ ਕਹਿ ਦਿੱਤੇ ਉਮਤ ਨੂੰ। ਉਹਨਾਂ ਨੂੰ 14 ਨਜ਼ਰ ਆਏ, ਉਹ ਨਹੀਂ 14 ਬੋਲ ਦਿੱਤੇ। ਮੈਨੂੰ ਲੱਖਾਂ ਹੀ ਦਿਸ ਰਹੇ ਨੇ ਕੁਦਰਤ ਵਿੱਚ, ਮੈਂ ਲੱਖਾਂ ਹੀ ਕਹਿ ਰਿਹਾ। ਨਾ ਹਜ਼ਰਤ ਮੁਹੰਮਦ ਸਾਹਿਬ ਨੇ ਗਲਤ ਕਿਹਾ, ਨਾ ਮੈਂ ਗਲਤ ਕਿਹਾ। ਤੁਸੀਂ ਲੋਕ ਸੋਚਣ ਵਾਲੇ ਗਲਤ ਸੋਚ ਰਹੇ ਹੋ। ਦਸਤਗੀਰ ਦੀਆਂ ਅੱਖਾਂ ਝੁਕ ਗਈਆਂ। ਹੁਣ ਦਸਤਗੀਰ ਪੀਰ ਬੋਲਿਆ, ਕਹਿੰਦਾ ਬਾਬਾ ਸਿੱਧ ਕਰ ਸਕਦਾ ਵੀ ਲੱਖਾਂ ਪਤਾਲ ਆਕਾਸ਼ ਹੈ, ਸਿੱਧ ਕਰ ਸਕਦਾ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਲਾਨ ਕਰਕੇ ਕਿਹਾ ਸਿੱਧ ਕਰ ਸਕਦਾ। ਇੱਕ ਵਾਰ ਆਖੋ ਸਤਨਾਮ ਸ੍ਰੀ ਬਾਬਾ ਦਿਖਾ ਸਕਦਾ, ਲੱਖਾਂ ਪਤਾਲ ਆਕਾਸ਼ ਵਿਖਾ ਸਕਦਾ?
ਵਾਹਿਗੁਰੂ।
ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵਿਖਾ ਸਕਦਾ ਬਈ। ਹੁਣ ਜਿਨ੍ਹਾਂ ਦੇ ਹੱਥ ਵਿੱਚ ਵੱਟੇ ਸੀ ਨਾ, ਡਿੱਗ ਪਏ। ਇਹ ਤਾਂ ਵਿਖਾਉਣ ਤੇ ਆ ਗਏ ਨੇ। ਇਹ ਤਾਂ ਇਸ ਚੈਲੰਜ ਨੂੰ ਮੰਨ ਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿ ਮੈਂ ਵਿਖਾ ਸਕਦਾ। ਪਾਤਾਲਾਂ ਆਕਾਸ਼ ਲੱਖ ਓੜਕ ਬਾਲੀ ਖਬਰ ਸੁਣਾਈ, ਪੁੱਛਿਆ ਫਿਰ ਕਹਿ ਦਸਤਗੀਰ, ਅਸਾਂ ਵੀ ਦੇਖਾਂ ਜੋ ਤੋਹੇ ਪਾਈ। ਸਾਨੂੰ ਵਿਖਾ ਸਕਦੇ ਜੋ ਤੁਸੀਂ ਵੇਖਿਆ? ਸਾਹਿਬ ਨੇ ਕਿਹਾ ਵਿਖਾ ਸਕਦੇ, ਪਰ ਦਸਤਗੀਰ ਇੱਕ ਸ਼ਰਤ ਹੈ ਮੇਰੀ, ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੂਹਰੇ ਬਿਠਾ ਦੇ, ਉਹਨੂੰ ਦਿਖਾ ਦਾਂਗਾ। ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੂਹਰੇ ਬਿਠਾ ਦੇ, ਮੈਂ ਉਹਨੂੰ ਵਿਖਾ ਸਕਦਾ ਲੱਖਾਂ ਪਤਾਲ ਆਕਾਸ਼। ਬੜੀ ਵੱਡੀ ਕਰਾਮਾਤ ਸੀ ਜੀ।
ਪੀਰ ਦਸਤਗੀਰ ਨੇ ਆਪਣੇ ਸੈਂਕੜੇ ਮੁਰੀਦਾਂ ਚੇਲਿਆਂ ਵੱਲ ਨਜ਼ਰ ਮਾਰੀ, ਕਿਹਦੇ ਤੇ ਵਿਸ਼ਵਾਸ ਕਰਾਂ, ਕਿਹਦੇ ਤੇ ਵਿਸ਼ਵਾਸ ਕਰਾਂ। ਫੈਸਲਾ ਪਤਾ ਕੀ ਕੀਤਾ? ਉਹਨੇ ਆਪਣੇ ਬੇਟੇ ਦੀ ਬਾਂਹ ਪਕੜ ਕੇ ਸਾਰਿਆਂ ਚੋਂ ਮੋਹਰੇ ਬਿਠਾਤਾ, ਮੇਰੇ ਬੇਟੇ ਨੂੰ ਬਿਠਾ ਦਿਓ, ਮੈਨੂੰ ਵਿਸ਼ਵਾਸ ਹੈ ਮੇਰੇ ਆਪਣੇ ਪੁੱਤ ਤੇ, ਹੋਰ ਨਹੀਂ ਕਿਸੇ ਤੇ। ਮੈਨੂੰ ਆਪਣੇ ਬੇਟੇ ਤੇ ਵਿਸ਼ਵਾਸ ਹੈ, ਮੈਂ ਸਭ ਮੁਰੀਦਾਂ ਨਾਲੋਂ ਆਪਣੇ ਬੇਟੇ ਤੇ ਵਿਸ਼ਵਾਸ ਕਰਦਾ, ਇਹਨੂੰ ਵਿਖਾ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲਿਆ ਮੋਹਰੇ ਬਿਠਾ। ਕਹਿੰਦੇ ਫਿਰ ਮੋਹਰੇ ਬਿਠਾਤਾ, ਨਾਲ ਲੀਤਾ ਬੇਟਾ ਪੀਰ ਦਾ, ਸਾਹਮਣੇ ਬਿਠਾਇਆ, ਨਾਲ ਲੀਤਾ ਬੇਟਾ ਪੀਰ ਦਾ। ਉਹਨੂੰ ਬਾਦਸ਼ਾਹ ਨੇ ਕਿਹਾ, ਬੇਟਾ ਅੱਖਾਂ ਬੰਦ ਕਰ, ਜੋ ਅਸੀਂ ਕਵਾਂਗੇ ਉਸ ਤਰ੍ਹਾਂ ਕਰ। ਸਾਹਮਣੇ ਪੀਰ ਦਸਤਗੀਰ ਦਾ ਬੇਟਾ ਬਹਿ ਗਿਆ। ਬਸ ਅੱਖਾਂ ਬੰਦ ਕਰਨ ਦੀ ਦੇਰ ਸੀ, ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕੋ ਸੁਰ ਵਿੱਚ ਕਿਹਾ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਐਸੀ ਸੁਰਤ ਪੀਰ ਦਸਤਗੀਰ ਦੇ ਬੇਟੇ ਦੀ ਜੁੜੀ। ਬਾਦਸ਼ਾਹ ਉਹਦੇ ਸਾਹਮਣੇ, ਸਰੀਰ ਉਹਦਾ ਉੱਥੇ ਪਿਆ, ਉਹਦੀ ਸੁਰਤ ਨੂੰ ਚੁੱਕ ਕੇ ਲੈ ਗਏ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਨਾਲ ਲੀਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ, ਭਰ ਕੱਚ ਕੌਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ, ਜ਼ਾਹਰ ਕਲਾ ਨਾ ਛਪੈ ਛਪਾਈ। ਅੱਜ ਕਲਾ ਜ਼ਾਹਰ ਕਰਤੀ ਪਾਤਸ਼ਾਹ ਨੇ, ਛਪਾਈ ਨਹੀਂ। ਜੋ ਲੱਖਾਂ ਪਤਾਲ ਆਕਾਸ਼ ਇੱਕੋ ਅੱਖ ਫੁਰਕ ਵਿੱਚ ਸਭ ਦਿਖਲਾਈ, ਅੱਖ ਫੁਰਕ ਵਿੱਚ ਸਭ ਦਿਖਲਾਈ। ਥੋੜੇ ਮਿੰਟਾਂ ਬਾਅਦ ਜਦੋਂ ਸਰੀਰ ਵਿੱਚ ਸੁਰਤ ਆਈ ਨਾ, ਬਾਦਸ਼ਾਹ ਨੇ ਕਿਹਾ, ਦਸਤਗੀਰ ਪੁੱਛ ਆਪਣੇ ਬੇਟੇ ਤੋਂ। ਉਹ ਪੀਰ ਦਸਤਗੀਰ ਦਾ ਬੇਟਾ ਕੁਝ ਦੱਸਣ ਦੇ ਯੋਗ ਹੀ ਨਹੀਂ ਰਿਹਾ। ਉਹਦੀਆਂ ਅੱਖਾਂ ਚੋਂ ਨੀਰ ਝੱਲ ਰਿਹਾ ਸੀ, ਇਸ ਤਰ੍ਹਾਂ ਨੀਰ ਡੁੱਲ ਡੁੱਲ ਪੈਂਦਾ, ਚਿਹਰਾ ਸੁਰਖ ਲਾਲ ਹੈ। ਉਹਨੇ ਇੱਕੋ ਗੱਲ ਹੱਥ ਚੁੱਕ ਕੇ ਕਹੀ, ਗੁਰੂ ਨਾਨਕ ਖੁਦਾ ਹੈ, ਖੁਦਾ ਹੈ, ਅੱਲਾ ਹੈ। ਸਭ ਪੈਗਾਮ ਜਿੰਨੀ ਉਮਤ ਸੁਣ ਰਹੀ ਸੀ ਹੈਰਾਨ ਹੋ ਗਏ। ਔਰ ਸਾਧ ਸੰਗਤ, ਉਹ ਪੀਰ ਦਸਤਗੀਰ ਦਾ ਬੇਟਾ ਇੱਕੋ ਗੱਲ ਕਹਿੰਦਾ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ, ਗੱਜ ਕੇ ਬਲਿਹਾਰੀ
ਕੁਦਰਤ
ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ, ਤੇਰਾ ਅੰਤ ਨ। ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ,
ਕੁਦਰਤ ਬਸਿਆ, ਕੁਦਰਤ ਕੁਦਰਤ ਵਸਿਆ, ਹਰੀ ਕੁਦਰਤ ਵਸਿਆ।
ਬਲਿਹਾਰੀ। ਜਦੋਂ ਪੀਰ ਦਸਤਗੀਰ ਦੇ ਬੇਟੇ ਨੇ ਕਿਹਾ ਗੁਰੂ ਨਾਨਕ ਅੱਲਾ ਹੈ, ਅੱਲਾ ਹੈ, ਅੱਲਾ ਹੈ, ਪੂਰਾ Baghdad ਗੂੰਜ ਉੱਠਿਆ। ਔਰ ਸਾਧ ਸੰਗਤ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਝੁੱਕ ਕੇ Baghdad ਦੇ ਵੱਡੇ ਵੱਡੇ ਪੀਰ ਵੀ ਕਹਿੰਦੇ ਨੇ, Baba Nanak ਤੂੰ ਜ਼ਾਹਰ ਪੀਰ ਹੈ, ਤੂੰ ਜਗਤ ਗੁਰ ਬਾਬਾ ਹੈ, ਜ਼ਾਹਰ ਪੀਰ ਜਗਤ ਗੁਰ ਬਾਬਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਆਵਾਜ਼ ਨਾਲ ਪੂਰਾ Baghdad ਸ਼ਹਿਰ ਗੂੰਜ ਗਿਆ। ਸਾਧ ਸੰਗਤ, ਜਿਸ ਪਾਤਸ਼ਾਹ ਨੂੰ ਮੰਦਰਾਂ ਵਿੱਚ, ਮਸੀਤਾਂ ਵਿੱਚ, ਮੱਕੇ ਵਿੱਚ ਪੂਜਿਆ ਗਿਆ, ਤੁਸੀਂ ਭਾਗਾਂ ਵਾਲੇ ਹੋ, ਉਸ ਗੁਰੂ ਦੀ ਸਿੱਖੀ ਦੇ ਵਿਹੜੇ ਵਿੱਚ ਤੁਹਾਡਾ ਜਨਮ ਹੋਇਆ ਹੈ। ਅਰਦਾਸ ਕਰਿਓ ਪਾਤਸ਼ਾਹ ਸਾਡਾ ਇਹ ਜੀਵਨ ਜਨਮ ਸਿੱਖੀ ਵਿੱਚ ਰਹਿੰਦਿਆਂ ਸਫਲ ਹੋ ਜਾਏ।
ਸੋ ਇਹ ਸੀ ਵੀਡੀਓ ਜਦੋਂ Baba Nanak ਸੱਚੇ ਪਾਤਸ਼ਾਹ ਧੰਨ ਗੁਰੂ ਮਹਾਰਾਜ ਨਾਨਕ ਦੇਵ ਜੀ Baghdad ਗਏ, ਉੱਥੇ ਜਾ ਕੇ ਕੀ ਵਾਰਤਾਲਾਪ ਹੁੰਦੀ ਆ। ਸੋ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।